ਹਾਂਜੀ, ਤੁਹਾਨੂੰ ਸੱਚੀ ਗੱਲ ਦੱਸੀਏ ਵੀ ਪਹਿਲਾਂ ਤਾਂ ਰੱਬ ਨੇ ਹਨੇਰੀਆਂ ਲਿਆਤੀਆਂ ਤੇ ਹੁਣ ਜੱਟਾਂ ਨੇ। ਦੇਖੋ, ਜਦੋਂ ਵਿਹੜਾ ਸਾਫ਼ ਕਰਕੇ ਜਾਈਦਾ ਤੇ ਰਾਤ ਨੂੰ ਟਰੈਕਟਰ ਆ ਗਿਆ, ਖੇਤੋਂ ਕੱਦੂ ਕਰਕੇ ਆ ਗਏ ਜਾਂ ਕੁਛ ਕਰਕੇ ਆ ਗਏ। ਇੱਧਰੋਂ ਤੂੜੀ ਪਾਈ, ਚਲੋ ਤੂੜੀ ਦਾ ਖਲਾਰਾ। ਹਨੇਰੀ ਆਈ, ਚਲੋ ਤੂੜੀ, ਚਾਰ ਚੁਫੇਰੇ ਇੰਨਾ ਖਲਾਰਾ। ਕਿਉਂਕਿ ਪਹਿਲਾਂ ਰੱਬ ਨੇ ਰੋਜ਼ ਰੋਜ਼ ਹਨੇਰੀ ਲਿਆਉਂਦਾ ਹੁੰਦਾ ਸੀ, ਉਦੋਂ ਸਫਾਈ ਦਾ ਹੁੰਦਾ ਸੀ, ਮਸਾਂ ਵਿਹੜਾ ਸਾਫ਼ ਕਰਦਾ ਸੀ। ਤੇ ਹੁਣ ਆਪਣੇ ਸੰਦ ਪੈੜੇ ਖੇਤ ਜਾਂਦੇ ਆ। ਚਲੋ ਹੈ ਤਾਂ ਕਰਮਾਂ ਵਾਲੀਆਂ ਗੱਲਾਂ ਇਹ ਚੰਗੀਆਂ, ਪਰ ਫਿਰ ਵੀ ਜਿਵੇਂ ਕਿ ਇੱਕ ਵਧੀਆ ਘਰ ਸਾਫ਼ ਰਹਿਣੇ ਚਾਹੀਦੇ ਆ। ਆਪਣੇ ਜੱਟਾਂ ਦੇ ਮੇਰੇ ਹਿਸਾਬ ਨਾਲ ਤਾਂ ਨਹੀਂ ਕਦੇ ਕਿਸੇ ਦਾ ਇੰਨਾ ਸਾਫ਼ ਰਹਿ ਸਕਦਾ। ਕਿੰਨਾ ਵਧੀਆ ਸਾਰਾ ਫਰਸ਼ ਲੱਗਾ, ਪਰ ਜਦੋਂ ਕੱਦੂ ਕਰਕੇ ਆਉਂਦੇ ਖੇਤੋਂ ਤੇ ਆਹ ਸਾਰਾ ਕੁਛ ਹੋ ਜਾਂਦਾ। ਤੇ ਹੁਣ ਆਪਾਂ ਇਹਨਾਂ ਨੂੰ ਫਿਰ ਅੱਜ ਧੋ ਦਿੰਨੇ ਆ, ਕਿਉਂਕਿ ਬਹੁਤ ਜ਼ਿਆਦਾ ਖਲਾਰਾ ਤੇ ਬਹੁਤ ਚਾਰ ਚੁਫੇਰੇ ਬਸ ਮਿੱਟੀ ਓ ਮਿੱਟੀ ਹੋਇਆ ਪਿਆ ਕੰਮ। ਤੇ ਹੁਣ ਆਪਾਂ ਨੂੰ ਧੋ ਕੇ ਕਰਦੇ ਹਾਂ ਸਾਫ਼, ਕੂੜਾ ਚੱਕਦੇ ਹਾਂ ਸਾਰੀ ਉੱਪਰੋਂ ਤੂੜੀ ਉੱਡ ਉੱਡ ਕੇ ਥੱਲੇ ਆ ਜਾਂਦੀ ਹੈ, ਨਾ ਤਾਂ ਪਸ਼ੂਆਂ ਬਿਨਾਂ ਸਰਦਾ। ਤੇ ਜਿਹੜੀ ਪਾਲਕ ਸੀ ਉਹਦਾ ਜਮਾਂ ਸੱਤਿਆਨਾਸ਼ ਹੋ ਗਿਆ ਇਸ ਵਾਰ, ਕਿਉਂਕਿ ਕੁੱਪ ਲਗਾਤਾ ਵਿੱਚ। ਜੋ ਵੀ ਸਬਜ਼ੀਆਂ ਲਗਾਈਆਂ ਸੀ, ਕੁਛ ਵੀ ਨਹੀਂ ਹੋਇਆ, ਸਾਰਾ ਕੁਛ ਖਰਾਬ ਹੋ ਗਿਆ। ਬਸ ਇੱਕ ਵਿਚਾਰਾ ਮਿਰਚਾਂ ਦਾ ਬੂਟਾ ਬਚਿਆ ਤੇ ਇੱਕ ਚਿੱਬੜ ਪਿਆ। ਇਹ ਹਜੇ ਕੱਲ੍ਹ ਨੂੰ ਤੋੜਾਂਗੇ, ਅੱਜ ਕੱਚਾ ਹੈਗਾ ਥੋੜ੍ਹਾ ਜਿਹਾ। ਇਹ ਵਿਚਾਰਾ ਬੈਂਗਣ ਦਾ ਬੂਟੇ ਦੋ ਕੁ ਬਚੇ ਆ, ਇਹਨੂੰ ਵੀ ਲੱਗਾ ਹੋਇਆ ਛੋਟਾ ਜਿਹਾ ਬੈਂਗਣ। ਪਰ ਕੋਈ ਹਾਲ ਨਹੀਂ ਬਈ, ਇਹ ਤਾਂ ਮਹਾਜਨਾਂ ਦੇ ਘਰਾਂ 'ਚ ਸਫਾਈਆਂ ਰਹਿ ਸਕਦੀਆਂ, ਆਪਣੇ ਜ਼ਿਮੀਂਦਾਰਾਂ ਦੇ ਘਰਾਂ 'ਚ ਤਾਂ ਨਹੀਂ ਹੁੰਦੀਆਂ।
ਇੱਕ ਬਾਲਟੀ ਹੈ ਨੀ ਨਿੱਕੀ ਜਿਹੀ? ਉਹ ਲੈ ਆ।
ਹਾਂਜੀ, ਮੈਨੂੰ ਸਫਾਈ ਕਰਦੀ ਕਰਦੀ ਨੂੰ ਯਾਦ ਆਇਆ, ਸੱਚ ਨਾ ਮੈਂ ਬੂਟੀ ਪੱਟਣ ਲੱਗੀ ਸੀ। ਇਹ ਦੇਖੋ, ਜੇ ਤੁਹਾਡੇ ਵੀ ਘਰੇ ਇਸ ਤਰ੍ਹਾਂ ਦੀ ਬਰੀਕ ਬੂਟੀ ਹੈਗੀ ਹੈ ਨਾ, ਜਾਂ ਆਪਾਂ ਨੂੰ ਕਦੇ ਵੀ ਗਲੀ ਗੁਲੀ ਚੋਂ ਮਿਲ ਜਾਂਦੀ ਹੈ, ਤੇ ਇਹ ਜਿਹੜੇ ਆਪਣੇ ਪਸ਼ੂ ਹੁੰਦੇ ਨੇ ਛੋਟੇ, ਜਿਵੇਂ ਕੱਟੀਆਂ, ਵੱਛੀਆਂ, ਵੱਡੇ ਵੀ ਹੋਣ ਭਾਵੇਂ ਦੀ, ਇਹ ਉਹਨਾਂ ਦੇ ਨਾ ਲੀਵਰ ਲਈ ਬਹੁਤ ਚੰਗੀ ਹੁੰਦੀ ਹੈ। ਜਿਵੇਂ ਉਹਨਾਂ ਨੂੰ ਮੋਕ ਲੱਗ ਜਾਂਦੀ ਹੈ ਜਾਂ ਜ਼ਿਆਦਾ ਪਤਲਾ ਗੋਹਾ ਵਗੈਰਾ ਕਰਨ ਮੱਝਾਂ ਨੂੰ ਹੋਵੇ, ਤੇ ਇਹ ਉਹਨਾਂ ਨੂੰ ਜ਼ਰੂਰ ਖਵਾਇਆ ਕਰੋ, ਇਹ ਬਹੁਤ ਚੰਗੀ ਹੁੰਦੀ ਹੈ। ਇਹ ਆਪਾਂ ਆਪਣੀ ਜੁਗਨੀ ਨੂੰ ਪਾ ਦਿੰਦੇ ਹਾਂ। ਇਸ ਤਰ੍ਹਾਂ ਦੀ ਬਰੀਕ ਬਰੀਕ ਪੱਤਿਆਂ ਦੀ ਹੁੰਦੀ ਹੈ। ਜੇ ਪਸ਼ੂ ਰੱਖੇ ਹੱਥ ਤਾਂ ਫਿਰ ਇਹ ਬਹੁਤ ਆਪਾਂ ਨੂੰ ਲਾਭਕਾਰੀ ਆ। ਇਹ ਆਪਾਂ ਹੁਣ ਆਪਣੀ ਜੁਗਨੀ ਨੂੰ ਖਵਾਉਣੇ, ਦੇਖਦੇ ਹਾਂ ਉਹ ਖਾਂਦੀ ਆ ਕਿ ਨਹੀਂ ਖਾਂਦੀ। ਲੈ ਜੁਗੂ, ਖਾ ਲੂ ਪੁੱਤੀ। ਹਾਂ, ਜੁਗਨੀ ਤਾਂ ਖਾ ਲਈ। ਜੇ ਬੱਚਿਆਂ ਨੂੰ ਵੀ ਕਈ ਵਾਰੀ ਛੋਟਿਆਂ ਨੂੰ ਨਾ ਟੋਇਲਟ ਵਗੈਰਾ ਲੱਗ ਜਾਂਦੀਆਂ ਹੈਗੀਆਂ ਜ਼ਿਆਦਾ ਕਰਨ, ਤਾਂ ਇਹਦਾ ਕੁੱਟ ਕੇ ਪਾਣੀ ਕੱਢ ਕੇ ਇੱਕ ਚਮਚਾ ਦੇ ਦਈਏ ਤਾਂ ਬਹੁਤ ਚੰਗਾ ਹੁੰਦਾ ਹੈਗਾ। ਇਹ ਬੂਟੀ ਬਹੁਤ ਵਧੀਆ। ਲਓ ਜੀ, ਆਪਣੀ ਆ ਵੀ ਗੱਡੀ ਭਰ ਗਈ ਕੂੜੇ ਦੀ ਹੁਣ। ਤੇ ਹੁਣ ਆਪਾਂ ਧੋਣੇ ਆਪਣਾ ਵਿਹੜਾ। ਧੁੱਪ ਵੀ ਬਹੁਤ ਚੜ੍ਹ ਗਈ, ਗਰਮੀ ਵੀ ਆ। ਚਲੋ, ਕੰਮ ਤਾਂ ਕਰਨਾ ਹੀ ਪੈਣਾ। ਗੱਲ ਮੈਂ ਤਾਂ ਕਿਉਂ ਜੱਟਾਂ ਦੀ ਤੂੜੀ ਤੇ ਰੂੜੀ ਨਹੀਂ ਸੂਤ ਆਉਂਦੀ ਹੈ ਨਾ। ਮੈਂ ਕਿਹਾ ਤੂੜੀ ਤੇ ਰੂੜੀ ਨਹੀਂ ਸੂਤ ਆਉਂਦੀ, ਕਿਤੇ ਤੂੜੀ ਉੱਡ ਗਈ, ਕਿਤੇ ਰੂੜੀ, ਗੋਹਾ ਸਿੱਟਣ ਵਾਲਾ ਰੂੜੀ ਤੇ। ਕੀ ਕੀ ਹੈ ਯਾਰ, ਪਸ਼ੂਆਂ ਬਿਨਾਂ ਸਰਦਾ ਹੈ ਨਹੀਂ, ਔਖਾ ਬਹੁਤ ਆ। ਪਰ ਨਹੀਂ ਗੱਲ, ਪਰ ਘਰ ਦੇ ਦੁੱਧ ਬਿਨਾਂ ਬਣਦਾ ਵੀ ਕੁਛ ਨਹੀਂਗਾ। ਹੁਣ ਜਵਾਕ ਖਾਂਦੇ ਪੀਂਦੇ ਆ ਵਧੀਆ, ਪਤਾ ਹੀ ਨਹੀਂ ਲੱਗਦਾ ਆਪਾਂ ਨੂੰ। ਮੁੱਲ ਤਾਂ ਮਿਲਦਾ ਵੀ ਨਹੀਂ ਵਧੀਆ।
ਬਹੁਤ ਜ਼ੋਰ ਲੱਗਾ ਗਿਆ ਅੱਜ ਵਿਹੜਾ ਸਾਫ਼ ਕਰਨ ਤੇ। ਹੁਣ ਨਾ ਅੱਗੇ ਤੋਂ ਟਰੈਕਟਰ ਧੋ ਕੇ ਲੈ ਕੇ ਆਉਣਾ ਘਰੇ। ਬਸ ਅੱਜ ਲਾਸਟ ਹੋ ਗਿਆ ਨਾ ਸਾਰਾ। ਲੈ ਬਈ, ਹੁਣ ਹੋ ਗਿਆ ਸਾਰਾ ਵਿਹੜਾ ਸਾਫ਼ ਪੂਰੇ। ਮੈਨੂੰ ਲੱਗਦਾ 1.5-2 ਘੰਟੇ ਹੋ ਗਏ ਗੱਲ ਮਸਾਂ ਧੋਤਾ। ਹਜੇ ਪਸ਼ੂਆਂ ਵਾਲਾ ਰਹਿ ਗਿਆ ਇਹਦਾ।
ਪੱਖਾ ਪਸ਼ੂਆਂ ਵਾਲਾ ਗਰੀਬਾਂ ਦਾ ਚਲਾਇਆ ਹੀ ਨਹੀਂ।
ਪਸ਼ੂਆਂ ਵਾਲਾ ਪੱਖਾ ਛੱਡਣ ਵਾਲਾ ਛੱਡਿਆ ਨਹੀਂ, ਅੱਜ ਚੇਤਾ ਹੀ ਭੁੱਲ ਗਿਆ। ਲਓ ਜੀ, ਇੱਧਰ ਬਣ ਗਏ ਭਾਜੇ। ਆ ਹੈਗਾ ਜੀ ਕਰੇਲਾ ਭਾਜਾ, ਇਹ ਕਲਕੱਤੇ ਦੀ ਰੈਸਪੀ ਆ। ਆ ਹੈਗਾ ਬੈਂਗਣ ਭਾਜਾ, ਮੰਮੀ ਨੇ ਬਣਾਏ ਆ ਦੋਨੋਂ। ਹਜੇ ਆਪਣਾ ਰਹਿੰਦਾ ਆਲੂ ਭਾਜਾ ਰਹਿੰਦਾ ਹੈਗਾ ਤੇ ਇੱਕ ਆਪਾਂ ਬਣਾਉਣੇ ਚੌਲ ਇਹਨਾਂ ਦੇ ਨਾਲ, ਕਿਉਂਕਿ ਅੱਜ ਸੰਡੇ ਆ ਤੇ ਬੱਚਿਆਂ ਦਾ ਬਸ ਸਮਝ ਲਓ ਲਾਸਟ ਡੇ ਹੀ ਆ ਘਰੇ, ਕਿਉਂਕਿ ਹੁਣ ਪਰਸੋਂ ਤੋਂ ਸਕੂਲ ਜਾਣਾ ਹੈਗਾ। ਕੱਲ੍ਹ ਉਹਨਾਂ ਦਾ ਸਾਰਾ ਦਿਨ ਰੈਡੀ ਹੋਣ ਨਿਕਲਣ। ਤੇ ਇੱਧਰ ਆਪਣਾ ਵੀ ਇੱਕ ਗਿਫਟ ਤਿਆਰ ਆ, ਸਿੰਕ ਭਰਿਆ ਪਿਆ ਉੱਪਰ ਤੱਕ। ਤੇ ਹੁਣ ਪਹਿਲਾਂ ਇਹਨਾਂ ਨੂੰ ਸਾਫ਼ ਕਰਾਂਗੇ ਤੇ ਫਿਰ ਬਣਾਵਾਂਗੇ ਆਪਾਂ ਚੌਲ ਤੇ ਦੁਪਹਿਰ ਦਾ ਖਾਣਾ ਰੈਡੀ ਹੋ ਜੂ। ਉਦੋਂ ਨੂੰ ਟਿਊਸ਼ਨ ਗਏ ਹੋਏ ਨੇ ਤੇ ਟਿਊਸ਼ਨ ਤੋਂ ਵਾਪਸ ਆ ਜਾਣਗੇ। ਤੇ ਹੁਣ ਆਪਾਂ ਆਪਣਾ ਇੰਨਾ ਕੰਮ ਕਰਦੇ ਹਾਂ, ਚੌਲ ਬਣਾ ਲੈਂਦੇ ਤੇ ਆਲੂ ਭਾਜਾ ਬਣਾ ਲੈਂਦੇ ਹਾਂ ਤੇ ਭਾਂਡੇ ਸਾਫ਼ ਕਰਦੇ ਹਾਂ। ਫਿਰ ਆਰਾਮ ਨਾਲ ਨਹਾ ਧੋ ਕੇ ਬੈਠ ਕੇ ਖਾਵਾਂਗੇ। ਹੁਣ ਆਪਣੇ ਬਣ ਗਏ ਚੌਲ। ਚੌਲ ਹੈਗੇ ਉਬਾਲੇ, ਸਿੰਪਲ ਹੀ ਉਬਾਲੇ, ਬਸ ਕੁਛ ਨਹੀਂ ਇਹਦੇ ਵਿੱਚ ਪਾਇਆ ਹੈਗਾ। ਭਾਜੇ ਦੇ ਨਾਲ ਇਸ ਤਰ੍ਹਾਂ ਹੀ ਖਾਈਦੇ ਆ। ਇਹ ਸਪੈਸ਼ਲ ਵੈਸੇ ਕਲਕੱਤੇ ਦਾ ਇਹਨੂੰ ਭਾਤ ਕਹਿੰਦੇ ਆ। ਆਪਾਂ ਇੱਥੇ ਉਬਲੇ ਹੋਏ ਚੌਲ ਕਹਿ ਦਿੰਦੇ ਆ, ਕਲਕੱਤੇ ਨੂੰ ਭਾਤ ਕਹਿੰਦੇ ਆ। ਇਸ ਤਰ੍ਹਾਂ ਉਬਾਲੇ ਹੋਏ ਚੌਲਾਂ ਨੂੰ ਇਹਦਾ ਪਾਣੀ ਬਿਲਕੁਲ ਨਿਚੋੜ ਦੇਣਾ ਆਪਾਂ। ਇਹ ਕਲਕੱਤੇ ਦਾ ਮੇਨ ਖਾਣਾ। ਭਾਜੇ ਉਹ ਬਹੁਤ ਬਣਾਉਂਦੇ ਆ, ਜਿਵੇਂ ਭਿੰਡੀ ਭਾਜਾ, ਕਰੇਲੇ, ਕਰੇਲਾ ਭਾਜਾ ਹੁੰਦਾ, ਆਲੂ ਭਾਜਾ, ਬੈਂਗਣ ਭਾਜਾ ਅਤੇ ਇਸ ਤਰ੍ਹਾਂ ਦਾਲ ਧੋਤੀ ਮੂੰਗੀ ਦੀ। ਅਤੇ ਤਕਰੀਬਨ ਹੀ ਬੱਚੇ ਨਾ ਹਫ਼ਤੇ ਕੁ ਬਾਅਦ ਇਹ ਡਿਮਾਂਡ ਕਰਦੇ ਆ ਵੀ ਅਸੀਂ ਉੱਥੇ ਕਲਕੱਤੇ ਰਹਿੰਦੇ ਕਰਕੇ ਨਾ ਇਹ ਡਿਸ਼ ਆਮ ਹੀ ਬਣਦੀ ਰਹਿੰਦੀ ਆ। ਪਰ ਇਹ ਕੰਪਲੀਟ ਤਾਂ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਬੰਗਾਲੀ ਚੌਲਾਂ ਦੇ ਨਾਲ ਮੱਛੀ ਜ਼ਰੂਰ ਖਾਂਦੇ ਆ, ਪਰ ਆਪਣੇ ਘਰੇ ਸਾਰਾ ਕੁਛ ਨਹੀਂ ਚੱਲਦਾ ਮਾਸ ਮੱਛੀ, ਅੰਮ੍ਰਿਤ ਛਕੇ ਹੋਣ ਕਰਕੇ।
ਪਤਾ ਨਹੀਂ ਗਲੇ ਨੂੰ ਕੀ ਹੋ ਗਿਆ, ਖਰਾਬ ਹੀ ਹੋ ਗਿਆ। ਚਲੋ ਜੀ, ਹੁਣ ਆਪਣੇ ਚੌਲ ਵੀ ਉਬਲ ਗਏ। ਹੁਣ ਦੋ ਚੀਜ਼ਾਂ ਰਹਿ ਗਈਆਂ ਬਸ। ਇੱਕ ਤਾਂ ਦਾਲ ਰਹਿ ਗਈ ਤੇ ਆਲੂ ਭਾਜਾ। ਗਰਮੀ ਬਹੁਤ ਜ਼ਿਆਦਾ, ਇੰਨੀ ਜ਼ਿਆਦਾ ਗਰਮੀ ਹੈ ਨਾ, ਪੁੱਛੋ ਹੀ ਨਾ। ਮੰਮੀ ਨੇ ਤਾਂ ਦੋ ਭਾਜੇ ਬਣਾਏ ਤੇ ਉਹ ਤਾਂ ਫਟਾਫਟ ਏਸੀ ਵਾਲੇ ਕਮਰੇ 'ਚ ਚਲੇ ਗਏ, ਕਿਉਂਕਿ ਇੰਨੀ ਗਰਮੀ ਨਹੀਂ ਸਹਾਰੀ ਜਾਂਦੀ ਕਿਸੇ ਤੋਂ। ਰਹਿੰਦਾ ਕੰਮ ਆਪਾਂ ਆਪ ਕਰ ਦਿੰਦੇ, ਚਲੋ ਕੋਈ ਗੱਲ ਨਹੀਂ। ਠੀਕ। ਉਹ ਬੰਗਾਲੀ ਖਾਣਾ ਬਣਾਇਆ ਸਾਰਾ, ਬੰਗਾਲੀ ਥਾਲੀ। ਚੱਲ ਖਾ ਚੱਲ ਕੇ। ਚੱਲ ਆਮ ਲੈ ਕੇ ਆਉਣੀ ਮੈਂ, ਚੱਲ ਉੱਥੇ ਅੰਦਰ ਚੱਲ। ਅੰਦਰ ਚੱਲੋ, ਚਲੋ ਪੁੱਤ ਅੰਦਰ। ਨਹੀਂ, ਗਰਮ ਆ, ਡੁੱਲ ਜੂ। ਚੱਲ, ਅੱਛਾ, ਆ ਵੀ ਤੇਰੇ ਆ, ਆ ਜਾ।
ਮੇਰੇ ਮੈਂਬਰ ਕਿੱਧਰ ਗਏ? ਸਾਰੇ?
ਹਾਂ, ਅੱਛਾ। ਆ ਜਾ, ਬਹੁਤ ਗਰਮੀ ਹੈ ਇੱਥੇ, ਆ ਜਾ। ਚੱਲ, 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 ਚੱਲ। ਅੰਦਰ। ਟੇਸਟੀ ਬਣੇ ਸ਼ਿੰਦੇ?
ਖਾ ਤਾਂ ਲੈਣ ਦੋ।
ਖਾ ਤਾਂ ਲੈਣ ਦੋ, ਖਾ ਲਓ, ਖਾ ਲਓ, ਖਾ ਲਓ। ਖਾ ਕੇ ਦੇਖ।
ਤੇ ਮੈਨੂੰ ਵੀ ਪਾ ਦੇ।
ਹਾਂ, ਇਹ ਬੰਗਾਲੀ ਖਾਣਾ ਐਂ ਖਾਂਦੇ ਆ ਨਾ ਸ਼ਿੰਦੇ। ਇਹ ਆਉਂਦਾ ਸ਼ਿੰਦੇ ਨੂੰ ਖਾਣਾ। ਇਹ ਗਰਮ ਆ ਦਾਲ। ਤੇ ਨਹੀਂ ਤੇ ਪਾਠ ਤਾਂ ਕੀਤਾ ਨਹੀਂ ਪਹਿਲਾਂ ਖਾਣ ਤੋਂ ਪਹਿਲਾਂ। ਏਕ ਓਂਕਾਰ ਦਾ ਪਾਠ ਨਹੀਂ ਕਰਨਾ ਜ਼ਰੂਰੀ? ਪਾਠ ਤੇ ਕਰ ਦੇ ਪੁੱਤ, ਫਟਾਫਟ ਕਰ ਲਓ, ਮੂੰਹ 'ਚ ਹੀ ਕਰ ਲਾ।
ਕਰ ਲਿਆ।
ਕਰ ਲਿਆ? ਚਲ ਬਸ ਹੁਣ ਖਾ ਲਓ। ਕਿਵੇਂ ਬਣੇ?
ਦਾਲ, ਦਾਲ, ਦਾਲ ਹੈ ਹੀ ਨਹੀਂ।
ਦਾਲ ਗਰਮ ਆ ਨਾ, ਥੋੜਾ ਜਿਹਾ ਮੈਂ ਪਾ
ਇੱਕ ਮਿੰਟ, ਇੱਕ ਮਿੰਟ।
ਜੂੜਾ ਵੀ ਕਰਨਾ ਸ਼ਿੰਦਾ ਵਿਚਾਰਾ, ਨਹਾ ਕੇ ਜੂੜਾ ਜਿਹਾ ਕਰੀ ਫਿਰਦਾ ਪਿੱਛੇ। ਕੁੜੀ, ਕੁੜੀ, ਕੁੜੀ ਬਣਿਆ ਫਿਰਦਾ ਨਾ ਸ਼ਿੰਦੇ। ਨਹੀਂ, ਸੌਰੀ ਜੀ, ਨਹੀਂ, ਕੁੜੀ ਨਹੀਂ ਕਹਿੰਦੀ, ਮੁੰਡਾ ਮੇਰਾ ਪੁੱਤ ਹੈ ਤਾਂ। ਕਿਵੇਂ ਬਣੇ?
ਸਵਾਦ ਆ।
ਸਵਾਦ? Very tasty. ਉਹ ਵੀ ਸਾਰੇ ਖਾਣੇ ਆ। ਉਹ ਹੈਗਾ ਕਰੇਲਾ ਭਾਜਾ ਵਿਚਾਲੇ, ਉਹ ਬੈਂਗਣ ਭਾਜਾ, ਆਹ ਆਲੂ ਤੇ ਉਹ।
ਇਹ ਦੋਨੇ ਖਾਣੇ ਆ?
ਹੈਂ? ਹਾਂ, ਇਹਨੂੰ ਬੈਂਗਣ ਭਾਜਾ ਕਹਿੰਦੇ ਆ।
ਮੰਮੀ, ਮੈਂ ਨਹੀਂ ਇਹ ਦੋਨੇ ਖਾਣੇ।
ਇਹ ਨਹੀਂ ਖਾਣੇ? ਕਿਉਂ? ਆ ਖਾਣੇ? ਚੱਲ, ਚੱਲ, ਜਿਹੜਾ ਮਰਜ਼ੀ।
ਦੋਨੇ ਖਾ ਲੂੰਗਾ।
ਚੱਲ, ਠੀਕ ਆ, ਓਕੇ। ਇੱਧਰ। ਚਲੋ, ਬਾਏ ਬਾਏ ਕਰ ਦੋ।
Bye bye.
ਠੀਕ ਆ।